ਔਰ ਇਹਦੇ ਘਰ ਕਮੇਟੀਆਂ ਵੀ ਨੇ, ਇਹਦੀ ਮਾਂ ਨੇ ਮੇਰੇ ਬੇਟੇ ਤੋਂ ਪਵਾਈਆਂ 2-2 ਲੱਖ ਦੀ, ਲੱਖ ਲੱਖ ਰੁਪਏ ਦੀਆਂ।
ਮੈਂ ਫੋਨ ਚੱਕਿਆ ਨਹੀਂ, ਮੈਂ ਸੁੱਤਾ ਪਿਆ ਸੀਗਾ। ਮੈਂ ਸਵੇਰੇ ਫੋਨ ਕੀਤਾ, ਫਿਰ ਕੁੜੀ ਦੱਸ ਰਹੀ, ਕਹਿੰਦੀ ਮੈਨੂੰ ਵੀਡੀਓ ਕਾਲ ਪਰ ਇੱਦਾਂ ਦਿਖਾ ਰਿਹਾ ਬਈ ਪੱਖੇ ਨਾਲ ਕੱਪੜਾ ਬੰਨਿਆ ਵਾ, ਬਈ ਮੈਂ ਫਾਹਾ ਲੈਣ ਲੱਗਿਆ ਵਾ।
ਸਰ, ਉਸ ਤੋਂ ਬਾਅਦ 'ਚ ਕੁੜੀ ਚਲੀ ਗਈ ਬਾਹਰ। ਅਬ ਹਾਲੇ 3 ਮਹੀਨੇ ਹੋਏ ਸਰ, ਬਾਹਰ ਜਾ ਕੇ ਇਹਨੇ ਦੂਜਾ ਫਰੈਂਡ ਰੱਖ ਲਿਆ। ਹਾਂ।
ਬਾਅਦ 'ਚ ਮੈਂ ਰਾਤ ਨੂੰ ਫੋਨ ਕੀਤਾ, ਫਿਰ ਇਹਨਾਂ ਦੇ ਇਹ ਕਹਿੰਦੇ ਵੀ ਘਰ ਤੋਂ ਬਈ ਉੱਥੇ ਥਾਣੇ ਤੋਂ ਫੋਨ ਆਇਆ, ਤੇ ਫਿਰ ਥਾਣੇ 'ਚ ਗਏ, ਉਹਨੇ ਮੁੰਡੇ ਦਾ ਮੈਨੂੰ ਫੋਨ ਕੀਤਾ, ਉਹਨਾਂ ਦੱਸਿਆ, ਕਹਿੰਦਾ ਵੀ ਇੱਦਾਂ ਇੱਦਾਂ ਗੱਲ ਹੋ ਗਈ, ਕਹਿੰਦਾ ਜਿਹੜੀ ਗੱਲ ਕਿ ਕੁੜੀ ਨੇ ਕਹੀ ਤੀ ਉਹੀ ਗੱਲ ਸੱਚੀ ਹੋ ਗਈ ਕਹਿੰਦਾ।
ਸਰ, ਉੱਥੇ ਇਹਨੂੰ ਰੂਮ ਵੀ ਮੈਂ ਦਿਲਵਾਇਆ, ਇਹਨੂੰ ਸੈੱਟ ਵੀ ਮੈਂ ਕਰਵਾਇਆ ਇੱਥੋਂ ਸਰ। ਔਰ ਜਿਹੜਾ ਹੈਗਾ ਇੱਥੋਂ ਉਹਦੇ ਏਵਨ ਇੱਥੇ ਜੌਬ ਵੀ ਇਹਦੀ ਮੈਂ ਕਰਵਾਈ ਹੈ ਇਹਦੇ ਕਿਸੇ ਦੇ ਥਰੂ।
ਹਾਂਜੀ, ਉਸੇ ਦਿਨ ਦੱਸਿਆ ਉਹਨਾਂ ਮੈਨੂੰ ਸਾਰਾ ਕੁਝ। ਕਹਿੰਦੀ ਮੈਂ ਇਹਨੂੰ ਵੀਡੀਓ ਕਾਲ ਕੀਤੀ ਹੋਈ ਸੀ, ਕਹਿੰਦੀ ਵੀਡੀਓ ਕਾਲ ਪਰ ਇਹ ਹੋਇਆ ਸਭ ਕੁਝ ਹੋਇਆ।
ਔਰ ਹਾਂ, ਅਗਰ ਮੈਂ ਰਹੂੰਗੀ ਤਾਂ ਪਹਿਲੇ ਮੈਂ ਪਰਚੀਆਂ ਪਾਉਂਗੀ, ਅਗਰ ਉਹ 'ਚ ਤੇਰਾ ਨਾਮ ਆਇਆ ਤਾਂ ਮੈਂ ਤੇਰੇ ਨਾਲ ਰਹੂੰਗੀ, ਨਹੀਂ ਤਾਂ ਮੈਂ ਤੇਰੇ ਨਾਲ ਨਹੀਂ ਰਹੂੰਗੀ। ਸਰ, ਅਸੀਂ 9:30 ਵਜੇ ਪਹੁੰਚ ਗਏ ਸਰ ਉੱਥੇ। ਸਾਨੂੰ ਪਹਿਲੇ ਤਾਂ ਚਾਰ ਦਫ਼ਤਰਾਂ 'ਚ ਘੁਮਾਇਆ ਉਹਨਾਂ ਨੇ, ਉਸ ਕੈਬਿਨ 'ਚ ਚੱਲ ਜਾਓ, ਉਸ 'ਚ ਚੱਲ ਜਾਓ, ਉਸ 'ਚ। 12 ਵਜੇ, 12:15 ਵਜੇ ਮੇਰੀ ਗੱਲ ਹੋਈ ਹੈ ਮੇਰੇ ਬੇਟੇ ਦੇ ਨਾਲ। ਮੈਂ ਉਹਨੂੰ ਹੈਪੀ ਬਰਥਡੇ ਵਿਸ਼ ਕੀਤਾ, ਉਹਨੇ ਮੈਨੂੰ ਕਿਹਾ, "ਮਮਾ, thank you, ਮੈਂ ਸਵੇਰੇ ਆਉਂਗਾ ਮਿਲਣ।" हमारे संग गए थे हमारे सरपंच साहब वगैरह, उनसे कहते इनको समझाओ। सर, मैं कैसे मान लूँ, मेरा जवान बेटा गया है, हैं?
ਆਰਤੀ, ਉਹਦੇ ਖਿਲਾਫ 108 BNS ਦੇ ਵਿੱਚ ਮੁਕੱਦਮਾ ਦਰਜ ਕੀਤਾ ਗਿਆ।
ਵਿੱਚ ਪੜ੍ਹਦੇ ਮੁੰਡੇ ਕੁੜੀ ਦਾ ਪਿਆਰ ਹੋ ਜਾਂਦਾ ਹੈ। 5 ਸਾਲ ਤੋਂ ਦੋਵੇਂ ਰਿਲੇਸ਼ਨਸ਼ਿਪ ਦੇ ਵਿੱਚ ਰਹਿ ਰਹੇ ਨੇ ਤੇ ਕੁੜੀ ਨੇ ਬਾਹਰ ਜਾਣ ਵਾਸਤੇ ਕਾਗਜ਼ ਅਪਲਾਈ ਕੀਤੇ ਸੀਗੇ ਤੇ ਮੁੰਡੇ ਨੇ ਸਾਰਾ ਖਰਚਾ ਕੀਤਾ ਆ। ਸ਼ਾਪਿੰਗ ਤੋਂ ਲੈ ਕੇ ਜਹਾਜ਼ ਦੀ ਟਿਕਟ ਤੱਕ ਦਾ ਜਿਹੜਾ ਸਾਰਾ ਖਰਚਾ ਮੁੰਡੇ ਵੱਲੋਂ ਕੀਤਾ ਜਾਂਦਾ ਆ ਤੇ ਕੁੜੀ ਉੱਥੇ ਬਾਹਰ ਜਾ ਕੇ ਤੇ ਆਪਣੇ ਪੜ੍ਹਾਈ ਦੇ ਵਿੱਚ ਲੱਗ ਜਾਂਦੀ ਹੈ ਤੇ ਨਾਲ ਹੀ ਜਿਹੜਾ ਆਪਣੇ ਕੰਮਕਾਰ ਦੇ ਵਿੱਚ ਲੱਗ ਜਾਂਦੀ ਹੈ ਤੇ ਇਧਰੋਂ ਮੁੰਡੇ ਨਾਲ ਲਗਾਤਾਰ ਆ ਜਿਹੜੀ ਹੈਗੀ ਆ ਫੋਨ ਦੇ ਉੱਤੇ ਉਹਨਾਂ ਦਾ ਵੀਡੀਓ ਕਾਲ ਰਾਹੀਂ ਰਾਬਤਾ ਰਹਿੰਦਾ ਆ। A ਤੋਂ ਲੈ ਕੇ Z ਤੱਕ ਜਿਹੜਾ ਵੀ ਖਰਚਾ ਹੋਇਆ ਆ, ਕਾਲਜ ਦੀਆਂ ਫੀਸਾਂ ਤੱਕ ਜਿਹੜੀਆਂ ਹੈਗੀਆਂ ਮੁੰਡੇ ਨੇ ਆਪਣੇ ਪੱਲਿਓਂ ਖਰਚ ਕੀਤੀਆਂ ਤੇ ਉਸ ਤੋਂ ਬਾਅਦ ਵੀ ਬਹੁਤ ਸਾਰਾ ਖਰਚਾ ਜਿਹੜਾ ਸੀਗਾ, ਮਹੀਨੇ ਦੀ ਸੈਲਰੀ ਸੀ 30 ਤੋਂ 35 ਹਜ਼ਾਰ ਰੁਪਇਆ, ਉਹ ਵੀ ਮੁੰਡਾ ਕੁੜੀ ਨੂੰ ਭੇਜਦਾ ਰਿਹਾ। ਪਰ ਕੁੜੀ ਬਾਹਰ ਜਾ ਕੇ ਬਦਲ ਜਾਂਦੀ ਹੈ ਤੇ ਜਨਮ ਦਿਨ ਵਾਲੇ ਦਿਨ 2 ਤਰੀਕ ਨੂੰ ਜਦੋਂ ਮੁੰਡੇ ਦਾ ਜਨਮ ਦਿਨ ਸੀ, ਜਤਨ ਜਿਹੜਾ ਮ੍ਰਿਤਕ ਹੈ, ਤੇ ਉਹਦੇ ਨਾਲ ਵੀਡੀਓ ਕਾਲ ਤੇ ਰਾਬਤਾ ਹੁੰਦਾ ਆ, ਪਰ ਉਧਰੋਂ ਦੱਸਿਆ ਜਾਂਦਾ ਹੈ ਵੀ ਕੁੜੀ ਨੇ ਕੋਈ ਹੋਰ ਬੁਆਏਫ੍ਰੈਂਡ ਜਿਹੜਾ ਸੀਗਾ ਉਹ ਸ਼ੋਅ ਕਰ ਦਿੱਤਾ ਮੁੰਡੇ ਨੂੰ ਤੇ ਉਹਨੂੰ ਮਨਾ ਕਰ ਦਿੱਤਾ ਵੀ ਤੁਸੀਂ ਆਪਣਾ ਕੋਈ ਹੋਰ ਦੇਖ ਲਓ, ਵੀ ਮੈਂ ਤੁਹਾਡੇ ਨਾਲ ਵਿਆਹ ਨਹੀਂ ਕਰਵਾ ਸਕਦੀ, ਮੈਨੂੰ ਕੋਈ ਹੋਰ ਮਿਲ ਗਿਆ ਹੈ। ਤੇ ਜਾਂ ਕੁਝ ਇਦਾਂ ਦੀਆਂ ਹੋਰ ਕਈ ਗੱਲਾਂ ਹੋਈਆਂ ਨੇ। ਉਹ ਕੀ ਗੱਲਾਂ ਹੋਈਆਂ ਨੇ ਤੇ ਦੱਸ ਦਿੰਦੇ ਤੁਹਾਨੂੰ ਵੀ, ਕਿਉਂਕਿ ਇਸ ਸਾਰੇ ਮਾਮਲੇ ਤੋਂ ਬਾਅਦ ਜਿਹੜਾ ਹੈਗਾ ਆ ਮੁੰਡੇ ਨੇ ਸੁਸਾਈਡ ਕਰ ਲਿਆ ਆ। ਤੇ ਸੁਸਾਈਡ ਦੇ ਕਾਰਨ ਕੀ ਸੀਗੇ ਤੇ ਪਰਿਵਾਰ ਦੇ ਮੈਂਬਰ ਸਾਡੇ ਨਾਲ ਮੌਜੂਦ ਨੇ, ਅਸੀਂ ਉਹਨਾਂ ਨਾਲ ਗੱਲਬਾਤ ਕਰ ਲੈਂਦੇ। ਮਾਤਾ ਜੀ, ਕੀ ਹੋਇਆ ਇਹ ਮਾਮਲਾ ਤੁਹਾਡੇ ਬੇਟੇ ਦਾ, ਕੀ ਹੋ ਗਿਆ, ਇਹਦੇ ਬਾਰੇ ਥੋੜੀ ਜਾਣਕਾਰੀ ਦਿਓ ਵੀ ਕੀ ਇਹ ਲੜਕੀ ਕੌਣ ਹੈ?
ਸਰ, ਮੇਰਾ ਬੇਟਾ ਯਤਿਨ ਹੈ ਔਰ ਮੇਰਾ ਨਾਮ ਕੁੰਤੀ ਸ਼ਰਮਾ ਹੈ। ਔਰ ਸਰ, ਮੇਰਾ ਬੇਟਾ ਜੋ ਲੜਕੀ ਨੇ ਇਸ ਲੜਕੀ ਨੇ ਮੇਰੇ ਬੇਟੇ ਨਾਲ 5 ਸਾਲ ਰਿਲੇਸ਼ਨ ਰੱਖੇ ਹੈ। ਸਰ, ਮੇਰੇ ਬੇਟੇ ਨੇ ਬਹੁਤ ਪੈਸਾ ਲਾਇਆ ਇਹਦੇ ਪਿੱਛੇ ਔਰ ਇਹਦੇ ਘਰੇ ਕਮੇਟੀਆਂ ਵੀ ਨੇ, ਇਹਦੀ ਮਾਂ ਨੇ ਮੇਰੇ ਬੇਟੇ ਤੋਂ ਪਵਾਈਆਂ 2-2 ਲੱਖ ਦੀ, ਲੱਖ ਲੱਖ ਰੁਪਏ ਦੀਆਂ। ਸਰ, ਉਸ ਤੋਂ ਬਾਅਦ 'ਚ ਇਹ ਕੁੜੀ ਚਲੀ ਗਈ ਬਾਹਰ। ਅਬ ਹਾਲੇ 3 ਮਹੀਨੇ ਹੋਏ ਸਰ, ਬਾਹਰ ਜਾ ਕੇ ਇਹਨੇ ਦੂਜਾ ਫਰੈਂਡ ਰੱਖ ਲਿਆ। ਹਾਂਜੀ, ਬਾਹਰ ਜਾਣ ਵਾਸਤੇ ਵੀ ਪੈਸੇ ਲਗਾਏ ਸਰ, ਸਾਰੀ ਸ਼ਾਪਿੰਗ ਉਹਦੀ ਮੇਰੇ ਬੇਟੇ ਨੇ ਕਰਾਈ ਹੈ। ਹਾਂ, ਏਅਰਪੋਰਟ ਤੇ ਚੜਾ ਕੇ ਤੱਕ ਆਇਆ ਔਰ ਉਹਨੂੰ ਨਇਆ ਫੋਨ ਵੀ ਲੈ ਕੇ ਦਿੱਤਾ ਜਾਣ ਵੇਲੇ। ਹਾਂ ਸਰ, ਹੁਣ ਉੱਥੇ ਜਾ ਕੇ ਉਹ ਮੁੱਕਰ ਗਈ। ਉਹ ਮੇਰੇ ਬੇਟੇ ਨੂੰ ਉਹਨੇ ਇਹ ਕਿਹਾ ਕਿ ਮੈਨੂੰ ਕੋਈ ਹੋਰ ਲੱਭ ਗਿਆ, ਮੈਂ ਤਾਂ ਹੈ ਤੈਨੂੰ ਤੇਰੇ ਨਾਲ ਹੁਣ ਨਹੀਂ ਰਹਿਣਾ, ਔਰ ਹਾਂ, ਅਗਰ ਮੈਂ ਰਹੂੰਗੀ ਤਾਂ ਪਹਿਲੇ ਮੈਂ ਪਰਚੀਆਂ ਪਾਉਂਗੀ, ਅਗਰ ਉਹ 'ਚ ਤੇਰਾ ਨਾਮ ਆਇਆ ਤਾਂ ਮੈਂ ਤੇਰੇ ਨਾਲ ਰਹੂੰਗੀ, ਨਹੀਂ ਤਾਂ ਮੈਂ ਤੇਰੇ ਨਾਲ ਨਹੀਂ ਰਹੂੰਗੀ।
ਅੱਛਾ, ਤੇ ਕੱਲ ਤੁਹਾਡੇ ਬੇਟੇ ਦਾ ਜਨਮ ਦਿਨ ਵੀ ਸੀਗਾ?
ਹਾਂਜੀ ਸਰ, 2 ਤਰੀਕ ਦਾ ਮੇਰਾ ਦੋ ਸਰ, ਕੱਲ੍ਹ 2 ਤਰੀਕ ਦਾ ਮੇਰੇ ਬੇਟੇ ਦਾ ਜਨਮ ਦਿਨ ਸੀ 2 ਜੂਨ ਦਾ। ਲੇਕਿਨ 2 ਜੂਨ ਤੋਂ ਉਹ ਮੇਰਾ ਬੇਟਾ ਸ਼ਾਮ ਨੂੰ ਮੈਨੂੰ 1 ਤਰੀਕ ਨੂੰ ਮੈਨੂੰ ਸ਼ਾਮ ਨੂੰ ਕਹੇ, "ਮੰਮਾ, ਮੈਂ ਡਿਊਟੀ ਚੱਲਿਆ, ਨਾਈਟ ਡਿਊਟੀ।" ਪਰ ਮੇਰਾ ਬੇਟਾ ਘਰ ਨਹੀਂ ਆਇਆ ਸਰ ਦੂਸਰੇ ਦਿਨ ਤਾਂ।
ਕੀ ਹੋਇਆ, ਕਿੱਦਾਂ ਸੀਗਾ ਵੀ ਇਹਨੇ ਕਿੱਦਾਂ ਸੁਸਾਈਡ ਕੀਤਾ ਜਾਂ
ਰਾਤ ਦੇ 12 ਵਜੇ ਗੱਲ ਹੋਈ ਹੈ?
ਸਰ, ਰਾਤ 12 ਵਜੇ, 12:15 ਵਜੇ ਮੇਰੀ ਗੱਲ ਹੋਈ ਹੈ ਮੇਰੇ ਬੇਟੇ ਦੇ ਨਾਲ। ਮੈਂ ਉਹਨੂੰ ਹੈਪੀ ਬਰਥਡੇ ਵਿਸ਼ ਕੀਤਾ। ਉਹਨੇ ਮੈਨੂੰ ਕਿਹਾ, "ਮਮਾ, thank you, ਮੈਂ ਸਵੇਰੇ ਆਉਂਗਾ ਮਿਲਣ, ਮੈਂ ਸਵੇਰੇ ਘਰ ਮਿਲਦੇ ਆ।" ਸਰ, 2:15 ਵਜੇ ਮੇਰੇ ਹਸਬੰਡ ਨੇ ਉਹਨੂੰ ਵਿਸ਼ ਕੀਤੀ ਹੈ ਤੋ ਉਹਨੇ ਵੀ ਇਹੀ ਕਿਹਾ, "ਪਾਪਾ, thank you, ਮੈਂ ਸ਼ਾਮ ਨੂੰ ਸਵੇਰੇ ਮਿਲਦਾ ਹੈ।" ਸਰ, ਲੇਕਿਨ ਸਾਨੂੰ ਜੋ ਹੈ ਮੈਨੂੰ 3:45 ਵਜੇ ਉਸ ਕੁੜੀ ਦੀ ਮਾਂ ਦਾ ਫੋਨ ਆ। ਸਰ, ਅਨਨੋਨ ਨੰਬਰ ਤੋਂ ਫੋਨ ਸੀ, ਮੈਨੂੰ ਨਹੀਂ ਪਤਾ ਸੀ ਕਿ ਉਹ ਕੁੜੀ ਦੀ ਮਾਂ ਹੈਗੀ ਹੈ। ਸਰ, ਉਹਦਾ ਮੈਨੂੰ ਫੋਨ ਆਇਆ ਕਿ ਯਸ਼ੂ ਨੂੰ ਬਚਾ ਲਓ, ਯਸ਼ੂ ਨੂੰ ਨਹੀਂ, ਯਸ਼ੂ ਦੇ ਕਮਰੇ 'ਚ ਜਾ ਕੇ ਦੇਖੋ ਉਹ ਕੀ ਕਰ ਰਿਹਾ, ਯਸ਼ੂ ਦੇ ਕਮਰੇ 'ਚ ਜਾ ਕੇ। ਸਰ, ਮੈਨੂੰ ਨਹੀਂ ਪਤਾ, ਮੈਂ ਉਹਨੂੰ ਪੁੱਛ ਰਹੀ ਕਿਹੜਾ ਯਸ਼ੂ, ਕਿਉਂਕਿ ਸਾਡੇ ਸਰ ਮੇਰੇ ਬੇਟੇ ਦਾ ਨਾਮ ਹੈ ਯਤਿਨ। ਹਾਂ, ਤਾਂ ਉਹਨੇ ਫਿਰ ਮੈਨੂੰ ਸਰ, ਮੈਂ ਉੱਠੀ, ਮੈਂ ਦੇਖਿਆ ਕਿ ਟਾਈਮ 3:45 ਵਜੇ ਦਾ ਸੀ ਸਰ, ਤੜਕੇ ਦਾ। ਸਰ, ਉਸ ਤੋਂ ਬਾਅਦ ਚ ਮੈਂ ਫੋਨ ਬੰਦ ਕਰਤਾ। ਉਹਨਾਂ ਦੇ ਫਿਰ ਦੁਬਾਰਾ ਆਈ, ਕਹਿੰਦੀ ਤੁਸੀਂ ਮੇਰੀ ਕੁੜੀ ਨੂੰ ਆਪਣਾ ਨੈਟ ਖੋਲੋ ਔਰ ਵੀਡੀਓ ਕਾਲ ਕਰੋ। ਸਰ, ਮੈਂ ਉਹਨੂੰ ਇਹ ਕਿਹਾ, ਮੈਂ ਕਿਹਾ ਮੈਂ ਵੀਡੀਓ ਕਾਲ ਨਹੀਂ ਕਰਨੀ ਹੈ ਕਿਸੇ ਨੂੰ ਐਨੀ ਰਾਤ ਕੇ। ਸਰ, ਉਸ ਤੋਂ ਬਾਅਦ ਚ ਮੈਂ ਫੋਨ ਬੰਦ ਕਰ ਦਿੱਤਾ, ਲੇਕਿਨ ਸਵੇਰ ਤੱਕ ਮੇਰਾ ਬੇਟਾ ਨਹੀਂ ਆਇਆ ਸਰ, ਹਾਲੇ ਤੱਕ ਮੇਰਾ ਬੇਟਾ ਨਹੀਂ ਪਹੁੰਚਿਆ ਹੈਗਾ।
ਬੇਟਾ ਕਿੱਥੇ ਰਹਿੰਦਾ ਸੀ ਤੁਹਾਡਾ?
ਸਰ, ਮੇਰੇ ਕੋਲ ਹੀ ਰਹਿੰਦਾ ਸੀਗਾ ਸਰ। ਉਹ ਸਕਾਈਵੇ ਜੁਗਿਆਨਾ ਫੋਨ ਜੌਬ ਕਰਦਾ ਹੁੰਦਾ ਸੀਗਾ ਸਰ। ਉੱਥੇ ਇਹਨੂੰ ਰੂਮ ਵੀ ਮੈਂ ਦਿਲਵਾਇਆ, ਇਹਨੂੰ ਸੈੱਟ ਵੀ ਮੈਂ ਕਰਵਾਇਆ ਇੱਥੋਂ ਸਰ। ਔਰ ਜਿਹੜਾ ਹੈਗਾ ਇੱਥੋਂ ਉਹਦੇ ਏਵਨ ਇੱਥੇ ਜੌਬ ਵੀ ਇਹਦੀ ਮੈਂ ਕਰਵਾਈ ਹੈ ਇਹਦੇ ਕਿਸੇ ਦੇ ਥਰੂ। ਹਾਂਜੀ ਸਰ, ਉਸ ਤੋਂ ਬਾਅਦ ਚ ਇਹ ਜੋ ਹੈ ਇਹਨੇ ਸਾਨੂੰ ਮੇਰੇ ਬੇਟੇ ਨੂੰ ਮਰਵਾ ਦਿੱਤਾ ਸਰ। ਸਰ, ਇਹ ਮਾਂ ਬਾਪ ਤਿੰਨੋਂ ਭੈਣ ਭਰਾ ਸਰ ਮੇਰੇ ਬੇਟੇ ਨੂੰ ਧਮਕੀਆਂ ਦਿੰਦੇ ਰਹੇ ਬਾਅਦ ਚ, ਹਾਂ, ਕਿ ਤੂੰ ਹਾਂ, ਸਾਡੀ ਕੁੜੀ ਦਾ ਪਿੱਛਾ ਛੱਡ ਦੇ, ਹੁਣ ਤੂੰ ਮਰ ਚਾਹੇ ਜੀ, ਅਸੀਂ ਕੁਝ ਨਹੀਂ ਲੈਣਾ ਹਾਂਜੀ।
ਕਿ ਸਾਡੀ ਕੁੜੀ ਦਾ ਪਿੱਛਾ ਛੱਡ ਦੇ। ਹੁਣ ਸਾਡੀ ਕੁੜੀ ਨੇ ਨਹੀਂ ਆਉਣਾ। ਮਾਂ, ਬਾਪ ਤੇ ਭਰਾ।
ਤੁਸੀਂ ਇੱਥੇ ਫਿਰ ਕੋਈ ਦਰਖਾਸਤ ਵਗੈਰਾ ਲਿਖਾਈ ਥਾਣੇ ਦੇ ਵਿੱਚ?
ਸਰ, ਦਰਖਾਸਤ ਇੱਦਾਂ ਜਦ 2 ਦਿਨ ਤੱਕ 1 ਤਰੀਕ ਹੋ ਗਿਆ, 2 ਤਰੀਕ ਸ਼ਾਮ ਤੱਕ 7 ਵਜੇ ਤੱਕ ਮੈਨੂੰ ਕੋਈ ਇਨਫੋਰਮੇਸ਼ਨ ਨਹੀਂ ਮਿਲੀ। ਸਰ, ਮੈਂ ਸਵੇਰ ਦੇ 1000 ਕਾਲ ਆਪਣੇ ਬੇਟੇ ਨੂੰ ਕਿਤੇ, ਉਹਦਾ ਸਵਿਚ ਆਫ ਆ ਰਿਹਾ ਸੀ ਫੋਨ। ਸਰ, ਉਸ ਤੋਂ ਬਾਅਦ ਚ ਮੈਂ 7:30 ਵਜੇ ਲਗਭਗ ਕਿ ਮੈਂ ਫੋਨ ਮਿਲਾਇਆ ਤਾਂ ਉਹਦਾ ਫੋਨ ਔਨ ਹੋਇਆ। ਸਰ, ਮੈਂ ਜਦ ਪਹਿਲੇ ਰਿੰਗ ਗਈ, ਮੈਂ ਉਹਨਾਂ ਕੋਈ ਹੋਰ ਗੱਲ ਕਰ ਰਿਹਾ ਸੀ ਉਹਦੇ ਨਾਲ, ਇਹ ਨਹੀਂ ਪਤਾ ਮੈਨੂੰ। ਸਰ, ਉਹ ਬੰਦ ਕਰਤਾ।
ਉਹਨੂੰ ਸਿੱਧਾ ਕਰੋ, ਦੋਨੋਂ ਹੱਥ ਨਾਲ ਫੜੋ।
ਹਾਂਜੀ, ਹਾਂ ਸਰ, ਉਸ ਤੋਂ ਬਾਅਦ ਚ ਉਹਨੇ ਮੈਂ ਕੀ ਕੀਤਾ ਕਿ ਫਿਰ ਮੈਂ ਦੁਬਾਰਾ ਕਾਲ ਮਿਲਾਇਆ ਤਾਂ ਉੱਥੇ ਇੱਕ ਜੈਂਟਸ ਪਰਸਨ ਬੋਲਿਆ, कहता है हेलो। मैं कहा सर हेलो, जतिन से बात कर। कहता है आप कौन बोल रहे हो? मैंने कहा सर आप बताइए आप कौन बोल रहे हो? तो कहता है मैं ना नहीं, कहता है आप कौन बोल रहे हो? फिर मैंने सर अपने हस्बैंड को दे दिया फ़ोन, उन्होंने बोला कि आप कौन बोल रहे हो? तो कहता है मैं जो है ना कि आप पुलिस जमालपुर थाना आ जाइए। हाँ सर, हम 8 बजे के जमालपुर थाना गए, रात को 10 10:30 बजे हम गए।
ਭਾਜੀ, ਜਦੋਂ ਹੋਟਲ ਦੇ ਵਿੱਚੋਂ ਕੱਢਿਆ ਤੇ ਇਹਨਾਂ ਦਾ ਹੱਕ ਬਣਦਾ ਸੀ ਕਿ ਮਾਂ-ਬਾਪ ਨੂੰ ਵੀ ਬੁਲਾਉਂਦੇ, ਬੁਲਾਇਆ ਜਾਣਾ ਚਾਹੀਦਾ ਸੀ ਉੱਥੇ।
हाँ
ਮਾਂ-ਬਾਪ ਨੂੰ ਕਿਉਂ ਨਹੀਂ ਬੁਲਾਇਆ ਉਸ ਟਾਈਮ ਇਹਨਾਂ ਨੇ? ਮਾਂ ਨਹੀਂ ਜਾ ਸਕਦੀ ਸੀ, ਬਾਪ ਨੂੰ, ਜੈਂਟਸ ਨੂੰ ਦੱਸ ਦਿੰਦੇ। ਇਹਨਾਂ ਨੂੰ ਉੱਥੇ ਕਿਹੜੇ ਹੋਟਲ,
सर, ये अंबर गार्डन के को पास में है ब्लू इन होटल। हाँ जी सर, जब अगर पुलिस को वहाँ से कॉल आई है कि दरवाज़ा नहीं खोल रहा है बच्चा, तो सर उसके बाद चलो मिला है अगर वो, तो पुलिस का फ़र्ज नहीं था कि उसको हैंगिंग से निकालने से पहले उसके पेरेंट्स को बुलाया जाए?
ਅਸੀਂ ਉਦੋਂ ਕਮਰਾ ਵੀ ਦੇਖਣਾ ਚਾਹੁੰਦੇ ਹਾਂ, ਕਮਰਾ ਕਿਹੜੇ ਕਮਰੇ 'ਚ ਇਹਨੇ ਕੀ ਕੀਤਾ।
हाँ सर, बनता है या नहीं बनता है? हाँ सर, पुलिस ने हमें कोई, सर अभी तक मुझे मेरे बेटे की शक्ल नहीं दिखाई है पुलिस वालों ने।
ਆਏ ਨਹੀਂ ਉਹ, ਕੁਛ ਨਹੀਂ, ਕਿਸੇ ਨੇ ਇਨਫੋਰਮ ਨਹੀਂ ਕੀਤਾ।
हाँ जी।
ਹੋਟਲ 'ਚ ਐਡਮਿਟ ਕਰਕੇ ਫਿਰ
ਜਦੋਂ ਆਧਾਰ ਕਾਰਡ ਮਿਲ ਗਿਆ ਸੀ ਤੇ ਉਹਨਾਂ ਨੂੰ ਐਡਰੈਸ ਪਤਾ ਲੱਗ ਗਿਆ ਸੀ, ਆਈਡੀ ਪਤਾ ਲੱਗਣ ਤੋਂ ਬਾਅਦ ਉਹਨਾਂ ਨੂੰ ਪਤਾ ਹੋਣਾ ਚਾਹੀਦਾ ਸੀ ਕਿ ਅਸੀਂ ਘਰ ਜਾ ਕੇ ਦੋ ਬੰਦੇ ਭੇਜੀਏ। ਪੁਲਿਸ ਫੋਰਸ ਦਾ ਕੰਮ ਕੀ ਹੁੰਦਾ? ਇਹੀ ਹੁੰਦਾ। ਉਹਨੂੰ ਇੱਕ ਸਮਾਜ ਦੇ ਵਿੱਚ ਆਉਣਾ ਚਾਹੀਦਾ ਸੀ ਇਹਨਾਂ ਦੇ ਘਰ ਦੇ ਉੱਤੇ। ਆਏ ਨਹੀਂ ਉਹ ਇੱਥੇ, ਇਹਨਾਂ ਨੂੰ ਦੱਸਣ ਨਹੀਂ ਆਏ ਆ, ਫੋਨ ਤੇ ਗੱਲ ਕਰਕੇ ਕਹਿ ਰਹੇ ਆ। ਫੋਨ ਤੇ ਇਹੋ ਜਿਹੀਆਂ ਗੱਲਾਂ ਨਹੀਂ ਦੱਸੀਆਂ ਜਾਂਦੀਆਂ ਮਾਂ-ਬਾਪ ਨੂੰ। ਜਿਨ੍ਹਾਂ ਦਾ ਐਡਾ ਵੱਡਾ ਬੇਟਾ ਚਲਾ ਗਿਆ, ਸਦਮਾ ਨਹੀਂ ਬਰਦਾਸ਼ਤ ਕਰ ਸਕਦੇ। ਲੇਡੀਜ਼ 'ਚ ਇੰਨੀ ਹਿੰਮਤ ਨਹੀਂ ਹੁੰਦੀ।
ਕਿੰਨੇ ਭੈਣ ਭਰਾ ਸੀਗੇ ਆਪਣੇ ਜਤਨ ਹੋਣੀ?
ਸਰ, ਇੱਕ ਮੈਂ ਇੱਕ ਭਰਾ ਸੀ ਸਰ, ਇਹ ਭੈਣ ਹੈ ਉਹਦੀ। ਹਾਂਜੀ,
ਇਹਨਾਂ ਦੇ ਤਿੰਨ ਘਰਾਂ 'ਚ ਇੱਕੋ ਹੀ ਬੇਟਾ।
ਇੱਕੋ ਹੀ ਬੇਟਾ ਸੀ,
ਸਾਡੇ ਤਿੰਨ ਘਰਾਂ 'ਚ ਸਾਡਾ ਇੱਕੋ ਹੀ ਬੇਟਾ ਸੀਗਾ। ਹਾਂਜੀ ਸਰ, ਉਸ ਤੋਂ ਬਾਅਦ 'ਚ ਜਿਹੜੇ ਦੂਸਰੇ ਦਿਨ ਜਮਾਲਪੁਰ ਥਾਣੇ ਵਾਲੇ ਨੇ ਸਾਨੂੰ ਸਵੇਰੇ 10 ਵਜੇ ਬੁਲਾਇਆ।
ਛੇ ਭੈਣਾਂ ਦਾ ਇੱਕੋ ਹੀ ਭਰਾ ਸੀ, ਤਿੰਨ ਘਰਾਂ ਨੂੰ ਦੇਖਣ ਵਾਲਾ ਇੱਕੋ ਹੀ ਸੀ।
ਹਾਂਜੀ ਸਰ, ਅਸੀਂ 9:30 ਵਜੇ ਪਹੁੰਚ ਗਏ। ਸਾਨੂੰ ਇਹ ਕਿਹਾ ਗਿਆ ਠੀਕ 10 ਵਜੇ ਇੱਥੇ ਪਹੁੰਚ ਜਾਈਓ। ਸਰ, ਅਸੀਂ 9:30 ਵਜੇ ਪਹੁੰਚ ਗਏ। ਸਰ, ਉੱਥੇ ਸਾਨੂੰ ਪਹਿਲੇ ਤਾਂ ਚਾਰ ਦਫ਼ਤਰਾਂ 'ਚ ਘੁਮਾਇਆ ਉਹਨਾਂ ਨੇ, ਉਸ ਕੈਬਿਨ 'ਚ ਚਲ ਜਾਓ, ਉਸ 'ਚ ਚਲ ਜਾਓ, ਉਸ 'ਚ। ਸਰ, ਫਿਰ ਲਾਸਟ 'ਚ ਮੈਨੂੰ ਭੇਜਿਆ SHO Jaswinder Kaur ਕੋਲ। ਸਰ, ਉਸ ਜਸਵਿੰਦਰ ਕੌਰ ਮੈਡਮ ਨੇ ਵੀ ਸਰ ਮੈਨੂੰ ਬਹੁਤ ਮੇਰਾ ਦਿਮਾਗ ਮਾਈਂਡ ਨਾ ਡਾਇਵਰਟ ਕਰਨ ਦੀ ਕੋਸ਼ਿਸ਼ ਕੀਤੀ कि लड़की का क्या कसूर है, ये है, वो रिलेशन में नहीं है, ऐसा।
ਇਹੀ ਕਹਿੰਦੇ ਰਹੇ ਕਿ ਫੈਸਲਾ ਕਰ ਲਓ।
सर, मैंने उनको यही बोला मैंने केस करना है।
ਆਖਰੀ ਵਾਰ ਇਹ ਲੜਕੇ ਨਾਲ ਵੀ ਗੱਲ
ਉਹ ਲੜਕੇ ਨਾਲ
हाँ जी
ਹੋਈ ਆ, ਇਹਨੂੰ ਵੀ ਫੋਨ ਆਇਆ।
ਵੀ ਲੜਕੀ ਨੇ ਗੱਲ ਕੀਤੀ ਆ।
सर, उसके बाद जब वो जसविंदर कौर का भी मेरे आगे नहीं वो बोल पाई सर, फिर उन्होंने हमें ACP खैरा जी के पास, सर ACP Khaira जी मेरे से पूछ रहा है कि मैंने उनको ये बोला मैंने केस करना है, तो कहता है कि जो है मैंने कहा सर धारा लगवाना, कहता है, मैंने कहा I am a teacher, तो कहता है फिर आप बताओ कौन सी धारा लगी।
ਇਹਨਾਂ ਨੂੰ ਪੁੱਛਦੇ ਕਿਹੜੀ ਧਾਰਾ ਲੱਗਣੀ ਆ, ਦੱਸੋ। police ਵਾਲੇ ਸਾਨੂੰ ਪੁੱਛ ਕੇ ਥੋੜੀ ਧਾਰਾ ਲਾਉਗੇ।
सर, ये पुलिस का मेरे से पूछने का हक है या हम उससे पूछेंगे?
ਕਾਨੂੰਨ ਇਹਨਾਂ ਨੇ ਪੜ੍ਹਿਆ ਕਿ ਉਹਨੇ ਪੜ੍ਹੇ ਆ?
आप बताइए सर।
ਜੌਬ ਉਹ ਕਰ ਰਹੇ ਆ।
हाँ
ਅੱਛਾ, ਤੁਹਾਡੀ ਕੁੜੀ ਨਾਲ ਵੀ ਗੱਲ ਹੁੰਦੀ ਰਹੀ ਹੈ?
नहीं जी, मेरी लड़की से बात नहीं होती है कोई भी।
ਲੜਕੇ ਨਾਲ ਹੀ ਹੁੰਦੀ।
हाँ, कभी हुआ मैसेज सर, मैं आपको दिखा दूंगी 2-3 मैसेज, वो भी मतलब ऐसा कुछ नहीं उस मैसेज, मेरे फ़ोन में है वो मैसेज, बाकी कोई बात नहीं है। सर खैरा सिंह की बात बताती हूँ मैं आपको, ACP साहब की। सर मेरे से उनका कहना है कि जब दो होते, एक पुलिस होती है और एक आर्मी होती है। कहते हैं आर्मी को सिर्फ सीधा गोली मारने का अधिकार है, पुलिस छानबीन करती है। सर उन्होंने मेरे को एज ए एग्जाम्पल दिया है, जबकि मेरे को मुझे एग्जाम्पल से क्या लेना। कहने का मतलब फिर हमारे जो यहाँ पर हमारे संग गए थे हमारे सरपंच साहब वगैरह, उनसे कहते हैं इनको समझाओ। सर मैं कैसे मान लूँ, मेरा जवान बेटा गया है, हैं?
ਲੌਕ ਖੋਲਣ ਨੂੰ ਕਿਹਾ, ਕਹਿੰਦੇ ਇਹ ਸਾਰਾ ਉਹ ਹੋ ਜਾਊਗਾ, ਖਤਮ ਹੋ ਜਾਊਗਾ।
हाँ यार सर अभी तक मेरे बेटे के फ़ोन का लॉक नहीं खुलवाया उन्होंने। मैंने कहा मैं पर्सन दे देती हूँ, वो खुलवा देते, मैं खुलवा के नहीं जी डाटा खुलवा दो कि डाटा उड़ जाएगा।
ਕਹਿੰਦੇ ਡਾਟਾ ਉੱਡ ਜੂਗਾ, ਪੁਲਿਸ ਵਾਲੇ ਕਹਿੰਦੇ।
हाँ सर, जो खैरा सिंह है इन्होंने भी मेरे को बहुत मेरे से मतलब रूडली बात करने की कोशिश करी सर। जब मैंने लास्ट में उनको मैंने कहा धारा लगवा, तो कहते कौन सी धारा। मैंने कहा मैं आप पहले तो आपको पता होना चाहिए कि कौन सी धारा, फिर दूसरा अगर आपको नहीं पता मैं अपना वकील बुला लेती हूँ, मेरा वकील बताएगा आपको कौन सी धारा लगनी है।
ਕੌਣ ਸੀ ਧਾਰਾ ਕੁੜੀ ਨੂੰ ਤੰਗ ਕੀਤਾ, ਹਿਰਾਸ ਕੀਤਾ, ਮਾਰਨ ਦੀ ਕੋਸ਼ਿਸ਼ ਕੀਤੀ ਆ। ਉਹਦੇ ਹਿਰਾਸ ਕਰਨ ਨੇ ਮੁੰਡੇ ਨੇ ਸੁਸਾਈਡ ਕੀਤੀ ਆ।
हाँ जी।
ਬਾਈ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਹਰਦੀਪ ਸਿੰਘ ਹੈ ਜੀ।
ਇਹ ਕੀ ਹੋਇਆ ਸੀ ਮਾਮਲੇ ਦੇ ਬਾਰੇ ਜਾਣਕਾਰੀ ਦਿਓ।
ਮਾਮਲੇ 'ਚ ਮੁੰਡੇ ਨੇ ਮੈਨੂੰ 4-5 ਦਿਨ ਪਹਿਲਾਂ ਫੋਨ ਕੀਤਾ ਸੀਗਾ, ਮੈਨੂੰ ਦੱਸ ਰਿਹਾ ਸੀਗਾ ਵੀ ਇੱਦਾਂ ਇੱਦਾਂ ਮੇਰੀ ਗੱਲਬਾਤ ਹੋਈ ਹੈ ਕੁੜੀ ਨਾਲ, ਬਈ ਹਾਂ ਮੇਰੇ ਨਾਲ ਰਹਿਣਾ ਨਹੀਂ ਚਾਹੁੰਦੀ, ਮੈਨੂੰ ਇੱਦਾਂ ਕਹਿ ਰਹੀ ਸੀ। ਅਤੇ ਬਾਕੀ ਬਾਅਦ 'ਚ ਫਿਰ ਮੈਨੂੰ ਮੈਂ ਕੱਲ੍ਹ ਮੈਨੂੰ ਕੁੜੀ ਦਾ ਫੋਨ ਆਇਆ 1 ਤਰੀਕ ਨੂੰ ਰਾਤ ਨੂੰ 3 ਵਜੇ, 3:45 ਵਜੇ। ਮੈਂ ਫੋਨ ਚੱਕਿਆ ਨਹੀਂ, ਮੈਂ ਸੁੱਤਾ ਪਿਆ ਸੀਗਾ। ਮੈਂ ਸਵੇਰੇ ਫੋਨ ਕੀਤਾ, ਫਿਰ ਕੁੜੀ ਦੱਸ ਰਹੀ, ਕਹਿੰਦੀ ਮੈਨੂੰ ਵੀਡੀਓ ਕਾਲ ਪਰ ਇੱਦਾਂ ਦਿਖਾ ਰਿਹਾ ਬਈ ਪੱਖੇ ਨਾਲ ਕੱਪੜਾ ਬੰਨ੍ਹਿਆ ਵਾ, ਬਈ ਮੈਂ ਫਾਹਾ ਲੈਣ ਲੱਗਿਆ ਬਈ।
ਅੱਛਾ, ਫਿਰ ਤੁਸੀਂ ਫਿਰ ਕੀ ਕੀਤਾ, ਇਹਨਾਂ ਦੇ ਘਰੇ ਫੋਨ ਕੀਤਾ?
ਹਾਂਜੀ। ਮੈਂ ਤਾਂ ਮੁੰਡੇ ਨੂੰ ਫੋਨ ਕੀਤਾ, ਨਾਲ ਦੇ ਮੁੰਡੇ ਨੂੰ ਮੈਂ ਭੇਜਿਆ, ਮੈਂ ਕਿਹਾ ਜਾ ਕੇ ਦੇਖ ਕੇ ਆ ਬਈ ਕਿਸੇ ਹੋਟਲ 'ਚ ਦੇਖ ਕੇ ਆ ਬਈ ਕਿਤੇ ਹੋਣਾ। ਮੁੰਡਾ ਸਾਰੇ ਹੋਟਲਾਂ 'ਚ ਦੇਖ ਕੇ ਆਏ, ਕਿਤੇ ਮਿਲਿਆ ਨਹੀਂ ਹੈਗਾ ਵੈਸੇ। ਹਾਂ ਜੀ।
ਫਿਰ ਕਦੋਂ ਪਤਾ ਲੱਗਦਾ ਤੁਹਾਨੂੰ?
ਬਾਅਦ 'ਚ ਮੈਂ ਤਾਂ ਇਹਨਾਂ ਨੂੰ ਫਿਰ ਘਰਦੇ ਨੂੰ, ਇਹਨਾਂ ਦੇ ਘਰਦਿਆਂ ਨੂੰ ਕਿਹਾ ਬਈ ਜਾ ਕੇ ਤੁਸੀਂ ਰਿਪੋਰਟ ਕਰਵਾਓ, ਫਿਰ ਰਿਪੋਰਟ ਕਰੇ ਤੇ ਥੋੜ੍ਹੀ ਕਿਆ ਪਤਾ ਕਾਰਵਾਈ ਹੋ ਜਾਵੇ, ਪਤਾ ਲੱਗ ਜੂਗਾ ਉਸ। ਫਿਰ ਬਾਅਦ 'ਚ ਮੈਂ ਰਾਤ ਨੂੰ ਫੋਨ ਕੀਤਾ, ਫਿਰ ਇਹਨਾਂ ਦੇ ਇਹ ਕਹਿੰਦੇ ਵੀ ਘਰ ਤੋਂ ਬਈ ਉੱਥੇ ਥਾਣੇ ਤੋਂ ਫੋਨ ਆਇਆ, ਅਤੇ ਫਿਰ ਥਾਣੇ 'ਚ ਗਏ ਉਹਨੇ ਮੁੰਡੇ ਦਾ ਮੈਨੂੰ ਫੋਨ ਕੀਤਾ, ਉਹਨਾਂ ਦੱਸਿਆ, ਕਹਿੰਦਾ ਵੀ ਇੱਦਾਂ ਇੱਦਾਂ ਗੱਲ ਹੋ ਗਈ, ਕਹਿੰਦਾ ਜਿਹੜੀ ਗੱਲ ਕੁੜੀ ਨੇ ਕਹੀ ਤੀ ਉਹੀ ਗੱਲ ਸੱਚੀ ਹੋ ਗਈ ਕਹਿੰਦਾ। ਹਾਂ ਜੀ।
ਕੁੜੀ ਨੇ ਕੀ ਗੱਲ ਕਹੀ ਸੀਗੀ ਔਰ ਕੁੜੀ ਦੇ ਨਾਲ ਪਹਿਲਾਂ ਵੀ ਤੁਹਾਡੀ ਕੋਈ ਗੱਲਬਾਤ ਹੁੰਦੀ ਰਹਿੰਦੀ ਹੈ?
ਕੁੜੀ ਨਾਲ ਤਾਂ ਪਹਿਲਾਂ ਇਹ ਜਦ ਉਰੇ ਹੋਏ ਕਰਦਾ ਤਾਂ ਮੁੰਡਾ ਮੇਰੇ ਨਾਲ ਹੋਏ ਕਰਦਾ, ਜਦ ਇਹ ਗੱਲ ਹੋਏ ਕਰਦੀ ਤੀ, ਨਹੀਂ ਤਾਂ ਫਿਰ ਉਹਨਾਂ ਵੈਸੇ ਕੁੜੀ ਨੇ ਇਕੱਲੇ ਮੈਨੂੰ ਮੈਸੇਜ ਕੀਤਾ ਉੱਦਣ 1 ਤਰੀਕ ਨੂੰ।
ਅੱਛਾ,
ਹਾਂਜੀ, ਉਸੇ ਦਿਨ ਦੱਸਿਆ ਉਹਨਾਂ ਮੈਨੂੰ ਸਾਰਾ ਕੁਝ। ਕਹਿੰਦੀ ਮੈਂ ਵੀਡੀਓ ਕਾਲ ਕੀਤੀ ਹੋਈ ਸੀ, ਕਹਿੰਦੀ ਵੀਡੀਓ ਕਾਲ ਪਰ ਇਹ ਹੋਇਆ ਸਭ ਕੁਝ ਹੋਇਆ।
ਜਤਨ ਤੁਹਾਡਾ ਦੋਸਤ ਹੈ?
ਦੋਸਤ ਆ ਜੀ।
ਅੱਛਾ, ਫਿਰ ਤੁਹਾਨੂੰ ਵੀ ਪਤਾ ਹੋਊਗਾ ਵੀ ਇਹਨਾਂ ਦੀ ਕਿੱਦਾਂ ਇਹਨਾਂ ਦਾ ਮੇਲ ਮਿਲਾਪ ਹੋਇਆ ਸੀਗਾ?
ਮੇਲ ਮਿਲਾਪ ਤਾਂ ਕਾਲਜ ਟਾਈਮ 'ਚ ਹੋਇਆ ਤਾ ਜੀ ਬਸ। ਹਾਂਜੀ।
ਕਿਹੜੇ ਕਾਲਜ 'ਚ ਪੜ੍ਹਦੇ ਸੀ?
ਯਾਰ ਰਿਆਤ ਕਾਲਜ ਖਰੜ। ਹਾਂਜੀ।
ਸੋ ਤੁਸੀਂ ਹੁਣ ਇਹ ਸਾਰੀ ਘਟਨਾ ਦੀ ਜਾਣਕਾਰੀ ਦੇ ਦਿੱਤੀ ਗਈ ਹੈ, ਕਿਉਂਕਿ ਇਹਦੇ ਵਿੱਚ ਹੁਣ ਕਸੂਰ ਕਿਸ ਦਾ ਆਏਗਾ, ਕਿਉਂਕਿ ਪੁਲਿਸ ਤੇ ਵੀ ਸਵਾਲ ਖੜੇ ਹੁੰਦੇ ਨੇ, ਕਿਉਂਕਿ ਪੁਲਿਸ ਪਰਿਵਾਰ ਵਾਲਿਆਂ ਨੂੰ ਵੀ ਥ੍ਰੈਟ ਕਰ ਰਹੀ ਹੈ ਜਾਂ ਉਹਨਾਂ ਨਾਲ ਰੂਟਲੀ ਵਿਵਹਾਰ ਜਿਹੜਾ ਉਹ ਕੀਤਾ ਜਾ ਰਿਹਾ ਆ। ਤੋ ਉਧਰੋਂ ਲੜਕੀ ਇਹਦੇ ਨਾਲ ਕੀ ਗੱਲਬਾਤ ਹੋਈ ਹੈ, ਮੁੰਡੇ ਜਤਨ ਦੀ ਜਿਹੜਾ ਮ੍ਰਿਤਕ ਮੁੰਡਾ ਹੈ ਉਹਦੇ ਨਾਲ ਕੀ ਗੱਲਬਾਤ ਹੋਈ ਹੈ, ਇਹ ਤਾਂ ਹੁਣ ਜਾਂਚ ਦਾ ਵਿਸ਼ਾ ਹੈ, ਕਿਉਂਕਿ ਉਹ ਹੁਣ ਉਹਨਾਂ ਦੇ ਫੋਨ ਕਾਲ ਜਿਹੜੀ ਹੈਗੀ ਉਹਦੀ ਡਿਟੇਲ ਤੋਂ ਬਾਅਦ ਹੀ ਪਤਾ ਚੱਲ ਪਾਏਗਾ ਵੀ ਇਹ ਦੋਨਾਂ ਦੇ ਵਿਚਾਲੇ ਕੀ ਗੱਲਬਾਤ ਹੋਈ ਸੀ ਜਾਂ ਕਿੰਨਾ ਗੱਲਾਂ ਨੂੰ ਲੈ ਕੇ ਐਡਾ ਵੱਡਾ ਜਿਹੜਾ ਕਦਮ ਜਤਨ ਵੱਲੋਂ ਚੁੱਕਿਆ ਗਿਆ ਆ। ਜਤਨ ਵੱਲੋਂ ਜਨਮ ਦਿਨ ਵਾਲੇ ਦਿਨ ਜਿਹੜਾ ਹੈਗਾ ਸੁਸਾਈਡ ਕੀਤੇ ਜਾਣ ਦੇ ਮਾਮਲੇ ਦੇ ਵਿੱਚ ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਜਾ ਰਹੀ ਹੈ ਤੇ ਜਾਣਕਾਰੀ ACP ਸਾਹਿਬ ਦੇਣਗੇ। ਸਰ, ਕੀ ਸੀ ਪੂਰਾ ਮਾਮਲਾ, ਇਹਦੇ ਬਾਰੇ ਜਾਣਕਾਰੀ ਦਿਓ ਵੀ ਜਿਹੜੇ ਹੋਟਲ ਦੇ ਵਿੱਚ ਸੁਸਾਈਡ ਕੀਤਾ ਗਿਆ।
ਹੋਟਲ 'ਚ ਬਲੂ ਇਨ ਹੈਗਾ, ਉੱਥੇ ਨੇ ਕਿਰਾਏ 'ਤੇ ਕਮਰਾ ਲਿਆ ਸੀਗਾ। ਉੱਧਰ ਇਹਦਾ ਬਰਥਡੇ ਸੀਗਾ, ਤੋ ਰਾਤ ਨੂੰ ਇਹਨੇ ਮਤਲਬ ਲਟਕ ਕੇ ਫਾਹਾ ਲੈ ਕੇ, ਜਿਹਦੇ ਕਰਕੇ ਡੈਥ ਹੋ ਗਈ ਸੀ। ਬਾਅਦ 'ਚ ਡੈੱਡ ਬੋਡੀ ਕੱਢ ਕੇ ਕਾਰਵਾਈ ਕੀਤੀ ਆ। ਤਾਂ ਉਹਦੀ ਮਾਂ ਦੇ ਬਿਆਨ 'ਤੇ ਜਿਹੜੀ ਲੜਕੀ ਹੈਗੀ ਆ, ਜਿਹਨਾਂ ਉਹਦੇ ਰਿਲੇਸ਼ਨ ਸੀਗੇ, ਸ਼ਾਦੀ ਕਰਨਾ ਚਾਹੁੰਦੀ ਸੀ, ਜਿਹਦਾ ਨਾਂ ਹੈਗਾ ਆਰਤੀ, ਉਹਦੇ ਖਿਲਾਫ 108 BNS ਦੇ ਵਿੱਚ ਮੁਕੱਦਮਾ ਦਰਜ ਕੀਤਾ ਗਿਆ।
ਸਰ, ਇਹ ਰਿਲੇਸ਼ਨਸ਼ਿਪ ਦੇ ਵਿੱਚ ਕਿੰਨੀ ਦੇਰ ਤੋਂ ਰਹਿ ਰਹੇ ਸੀਗੇ? ਕਿ ਇਹਨਾਂ ਨੇ ਕੋਈ ਦਿੱਤੀ ਸੀ, ਕੋਈ ਧਮਕੀ ਦਿੱਤੀ ਸੀ ਜਿਹਦੇ ਕਰਕੇ ਇਹ ਇਦਾਂ ਦਾ ਕਦਮ ਚੱਕਿਆ?
ਉਹਦੇ ਬਾਰੇ ਉਹਦਾ ਮੋਬਾਈਲ ਕਬਜ਼ੇ 'ਚ ਲਿਆ ਵਾ, ਉਹਦੀ ਡਿਟੇਲਸ ਅਜੇ ਲੈਣੀ ਆ, ਲੇਕਿਨ ਜੋ ਇਹਦੀ ਮਾਂ ਨੇ ਲਿਖਾਇਆ ਵੀ ਕਈ 5 ਸਾਲਾਂ ਤੋਂ ਆਪਸੀ ਰਿਲੇਸ਼ਨ ਸੀਗੇ, ਤੋਂ ਉਸ ਤੋਂ ਬਾਅਦ ਲੜਕੀ ਨੇ ਇਹਨੂੰ ਮਨਾ ਕਰਤਾ ਮੈਰਿਜ ਕਰਨ ਤੋਂ। ਅਜੇ ਤੱਕ ਇੰਨੀ ਗੱਲ ਸਾਹਮਣੇ ਆਈ।
ਠੀਕ ਹੈ, ਬਹੁਤ ਬਹੁਤ ਧੰਨਵਾਦ। ਸੋ ਤੁਸੀਂ ਸੁਣਿਆ ਵੀ ਇਸ ਮਾਮਲੇ ਦੇ ਵਿੱਚ ਪੁਲਿਸ ਨੇ ਮਾਮਲਾ ਦਰਜ ਕਰਕੇ ਜਿਹੜੀ ਹੈਗੀ ਉਹ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਤੁਹਾਡਾ ਇਸ ਵੀਡੀਓ ਬਾਰੇ ਕੀ ਵਿਚਾਰ ਹੈ, ਤੁਸੀਂ ਵੀ ਆਪਣੇ ਕਮੈਂਟਾਂ ਦੇ ਵਿੱਚ ਸਾਨੂੰ ਜ਼ਰੂਰ ਦੱਸਣਾ। ਇਸ ਤਰ੍ਹਾਂ ਦੀ ਹੋਰ ਅਪਡੇਟਸ ਲੈ ਕੇ ਤੁਹਾਡੇ ਰੂਬਰੂ ਹੁੰਦੇ ਰਵਾਂਗੇ। Ludhiana ਤੋਂ ਕੈਮਰਾਮੈਨ ਦੀਪਕ ਕੁਮਾਰ ਦੇ ਨਾਲ ਪ੍ਰਦੀਪ ਭੰਡਾਰੀ, Ludhiana Live।